ਅੱਜ ਸੱਤ ਫਰਵਰੀ ਨੂੰ ਸਟਾਰਟ ਹੋਈਆਂ। ਖੇਡਾਂ ਦਾ ਆਗਾਜ਼ ਬੜੇ ਵਧੀਆ ਤਰੀਕੇ ਨਾਲ ਹੋਇਆ, ਕਿਉਂਕਿ ਇਹ ਖੇਡਾਂ ਕੋਈ ਆਮ ਨੋਰਮਲ ਕੋਈ ਪੇਂਡੂ ਖੇਡ ਮੇਲਾ ਨਹੀਂ ਹੈਗਾ। ਅਸੀਂ ਜਿੰਨੀਆਂ ਵੀ ਖੇਡਾਂ ਕਰਾਉਂਦੇ ਹਾਂ ਜਰਖੜ ਦੇ ਵਿੱਚ, ਸਾਰੀਆਂ ਅਸੀਂ ਓਲੰਪਿਕ ਪੱਧਰ ਦੀਆਂ ਗੇਮਾਂ ਕਰਾਉਂਦੇ ਹਾਂ ਔਰ ਨੈਸ਼ਨਲ ਪੱਧਰ 'ਤੇ ਜਿਵੇਂ ਤਰਜ਼ 'ਤੇ ਨੈਸ਼ਨਲ ਗੇਮ ਹੁੰਦੀ ਉਸ ਤਰ੍ਹਾਂ ਕਰਾਉਂਦੇ ਹਾਂ। ਅੱਜ ਜਰਖੜ ਖੇਡਾਂ ਦਾ ਜਿਹੜਾ ਉਦਘਾਟਨ ਹੋਇਆ, ਉਹਦੇ ਵਿੱਚ ਵੱਖ ਵੱਖ ਸਕੂਲਾਂ ਦਾ ਬੱਚਿਆਂ ਦਾ ਮਾਰਚ ਪਾਸਟ ਸੀ। ਫਿਰ ਉਸ ਤੋਂ ਬਾਅਦ ਇਹ ਵੱਖ ਵੱਖ ਸੱਭਿਆਚਾਰਕ ਪ੍ਰੋਗਰਾਮ ਉਹਨਾਂ ਨੇ ਪੇਸ਼ ਕੀਤੇ, ਬੜਾ ਵਧੀਆ। ਕੁਛ ਗੀਤਾਂ 'ਤੇ ਕੋ ਕੋਰੀਓਗ੍ਰਾਫੀ ਹੋਈ, ਗਿੱਧਾ ਭੰਗੜਾ ਹੋਇਆ ਔਰ ਮਾਰਚ ਪਾਸਟ ਤੋਂ ਸਲਾਮੀ ਸਾਡੇ ਜਿਹੜੇ ਹਲਕੇ ਦੇ ਐਮ ਐਲ ਏ ਵਿਧਾਇਕ ਜੀਵਨ ਸਿੰਘ ਸੰਗੋਵਾਲ ਨੇ ਲਈ। ਔਰ ਸਭ ਤੋਂ ਜਿਹੜੀ ਵੱਡੀ ਖੁਸ਼ੀ ਦੀ ਗੱਲ ਹੈ ਸਾਡੇ ਲਈ, ਉਹਨਾਂ ਨੇ ਅਠਾਰਾਂ ਲੱਖ ਰੁਪਈਆ ਪਿੰਡ ਦੀ ਡਿਵੈਲਪਮੈਂਟ ਡਿਵੈਲਪਮੈਂਟ ਵਾਸਤੇ ਐਲਾਨ ਨਹੀਂ ਕੀਤਾ, ਸਾਨੂੰ ਚੈੱਕ ਪ੍ਰਦਾਨ ਕਰਕੇ ਗਏ ਨੇ। ਇਹ ਸਾਡੇ ਪਿੰਡ ਲਈ ਇੱਕ ਬੜੀ ਵਧੀਆ ਗੱਲ ਹੈਗੀ ਆ। ਅਤੇ ਕੱਲ੍ਹ ਜਿੱਦਾਂ ਅੱਜ ਆਪਣੇ ਹਾਕੀ ਦੇ, ਫੁੱਟਬਾਲ ਦੇ ਬੱਚਿਆਂ ਦੀ ਟਗ ਆਫ ਵਾਰ ਹੋਈ ਆ, ਇਸ ਤਰ੍ਹਾਂ ਕੱਲ੍ਹ ਨੂੰ ਬੱਚਿਆਂ ਦੀ ਕਬੱਡੀ ਆ ਅਤੇ ਇੱਕ ਪਿੰਡ ਓਪਨ ਵੱਡੇ ਕਬੱਡੀ ਦੇ ਮੈਚ ਨੇ ਔਰ ਮੁੰਡਿਆਂ ਦੀ ਫੁੱਟਬਾਲ ਹੋਏਗੀ। ਇਸ ਤੋਂ ਇਲਾਵਾ ਵਾਲੀਬਾਲ ਦੇ ਮੁਕਾਬਲੇ ਹੋਣਗੇ, ਕੁੜੀਆਂ ਦੀ ਹਾਕੀ ਮੁ ਦੇ ਮੁਕਾਬਲੇ ਸਟਾਰਟ ਹੋਣਗੇ ਅਤੇ ਕੱਲ੍ਹ ਨੂੰ ਮਤਲਬ ਸਾਰੇ ਕੰਪੀਟੀਸ਼ਨ ਵਧੀਆ ਹੋਣਗੇ। ਅਤੇ ਆਪਣਾ ਪਰਸੋਂ ਨੌ ਫਰਵਰੀ ਨੂੰ ਫਾਈਨਲ ਮੁਕਾਬਲੇ ਹੋਣਗੇ ਔਰ ਉਹ ਫਾਈਨਲ ਦੇ ਉੱਤੇ ਜਿੱਥੇ ਵੱਖ ਵੱਖ ਖੇਡਾਂ ਦੇ ਸੈਮੀ ਫਾਈਨਲ ਜਾਂ ਫਾਈਨਲ ਹੋਣਗੇ, ਉੱਥੇ ਅਸੀਂ ਜਿਹੜੀਆਂ ਸਾਡੀਆਂ ਉੱਘੀਆਂ ਛੇ ਸ਼ਖਸੀਅਤਾਂ ਜਿਨ੍ਹਾਂ ਦਾ ਖੇਡਾਂ ਦੇ ਵਿੱਚ, ਸਮਾਜ 'ਚ, ਸਿੱਖਿਆ ਦੇ ਖੇਤਰ ਵਿੱਚ ਬਹੁਤ ਵੱਡਾ ਯੋਗਦਾਨ ਆ, ਉਹਨਾਂ ਨੂੰ ਅਸੀਂ ਵੱਖ ਵੱਖ ਅਵਾਰਡਸ ਦੇ ਨਾਲ ਓਨਰ ਕਰਾਂਗੇ। ਜਿੱਦਾਂ ਸਾਡੇ ਪ੍ਰਾਇਮਰੀ ਆਪਣਾ ਐਜੂਕੇਸ਼ਨ ਡਿਪਾਰਟਮੈਂਟ ਦੇ ਜਿਹੜਾ ਡੀ ਓ ਨੇ, ਜ਼ਿਲ੍ਹਾ ਸਿੱਖਿਆ ਅਫ- ਅਫਸਰ ਪ੍ਰਾਇਮਰੀ ਸ਼੍ਰੀਮਤੀ ਰਵਿੰਦਰ ਕੌਰ ਜੀ, ਉਹਨਾਂ ਨੂੰ ਪੰਜਾਬ ਦੀਆਂ ਧੀਆਂ ਦਾ ਮਾਣ ਮਾਣ ਅਵਾਰਡ ਦੇ ਕੇ ਸਨਮਾਨਿਤ ਕਰਾਂਗੇ।
ਬਹੁਤ ਵਧੀਆ ਦੀ ਸ਼ੁਰੂਆਤ ਹੋਣ ਵਾਲੀ ਹੈ।
ਉੱਘੇ ਲੋਕ ਗਾਇਕ ਜਸਵੰਤ ਸੰਧੀਲਾ ਨੂੰ ਅਸੀਂ ਪੰਜਾਬ ਦਾ ਮਾਣ, ਸੱਭਿਆਚਾਰ ਦਾ ਮਾਣ ਅਵਾਰਡ ਦੇ ਕੇ ਸਨਮਾਨਿਤ ਕਰਾਂਗੇ।
ਕਿਲਾ ਰਾਏਪੁਰ ਵਰਸਸ ਸੰਗਰੂਰ। ਮੈਨੂੰ ਆਉਣ ਵਾਲੀ ਜਾਣਕਾਰੀ ਦੇ ਵਿੱਚ ਸਰਦਾਰ ਗੁਰਜੀਤ ਸਿੰਘ ਜੀ ਜਰਖੜ ਸਾਹਿਬ, ਜਿਨ੍ਹਾਂ ਦੀ ਜਾਣਕਾਰੀ ਦੇ ਵਿੱਚ ਵਾਧਾ ਕੀਤਾ ਹੈ, ਚਰਨ ਮੈਚਾਂ ਦੇ ਵਿੱਚ ਸਾਡੇ ਦਰਮਿਆਨ ਬਹੁਤ ਹੀ ਸਤਿਕਾਰਯੋਗ ਸ਼੍ਰੀ ਅਮਨ ਅਰੋੜਾ ਜੀ, ਪੰਚਾਇਤ ਮੰਤਰੀ ਪੰਜਾਬ ਸਰਕਾਰ, ਥੋੜੇ ਸਮੇਂ ਵਿੱਚ ਸਾਡੇ ਦਰਮਿਆਨ ਪਹੁੰਚਣ ਵਾਲੇ ਨੇ,
ਇਸ ਤਰ੍ਹਾਂ ਪੱਤਰਕਾਰ ਨੂੰ ਵੀ ਅਸੀਂ ਸਨਮਾਨਿਤ ਕਰਦੇ ਹਾਂ। ਸਵਰਨ ਟਹਿਣਾ ਜੀ ਨੂੰ ਅਸੀਂ ਆਪਣਾ ਪੱਤਰਕਾਰੀ ਦਾ ਮਾਣ ਅਵਾਰਡ ਹੋਏਗਾ। ਔਰ ਇਸ ਤੋਂ ਇਲਾਵਾ ਜਿਹੜੇ ਨਵਦੀਪ ਸਿੰਘ ਗਿੱਲ ਲੇਖਕ, ਜਿਨ੍ਹਾਂ ਨੇ ਖੇਡਾਂ ਦੀ ਖਾਤਰ ਬਹੁਤ ਵਧੀਆ ਲਿਖਿਆ, ਉਹਨਾਂ ਨੂੰ ਅਮਰਜੀਤ ਗਰੇਵਾਲ ਖੇਡ ਪ੍ਰਮੋਟਰ ਅਵਾਰਡ ਦੇ ਨਾਲ ਸਨਮਾਨਿਆ ਜਾਵੇਗਾ। ਔਰ ਕਬੱਡੀ ਦੇ ਪੁਰਾਣੇ ਪਲੇਅਰ ਤਾਰਾ ਸਿੰਘ ਘਣਗਸ ਅਤੇ ਉਹਨਾਂ ਨੂੰ ਕੋਚ ਦੇਵੀ ਦਿਆਲ ਅਵਾਰਡ ਹੋਏਗਾ।
ਜਿਨ੍ਹਾਂ ਨੇ ਇਹਨਾਂ ਖੇਡਾਂ ਨੂੰ ਆਸ਼ੀਰਵਾਦ ਦੇਣ ਲਈ ਉਚੇਚੇ ਤੌਰ ਤੇ ਪੁੱਜੇ ਨੇ।
ਓਲੰਪੀਅਨ ਬਲਵਿੰਦਰ ਸਿੰਘ ਹੋਰਾਂ ਨੂੰ ਓਲੰਪੀਅਨ ਸਰਜੀਤ ਸਿੰਘ ਰੰਧਾਵਾ ਅਵਾਰਡ ਮਿਲੇਗਾ।
ਥੋੜੇ ਸਮੇਂ ਵਿੱਚ ਬਹੁਤ ਹੀ ਸਤਿਕਾਰਯੋਗ ਸ਼੍ਰੀ ਅਮਨ ਅਰੋੜਾ ਜੀ, ਪੰਚਾਇਤ ਮੰਤਰੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ, ਚਰਨਜੀਤ ਮੈਚਾਂ ਦੇ ਵਿੱਚ ਸਾਡੇ ਮੰਤਰੀ ਸਾਹਿਬਾਨ ਸਾਡੇ ਦਰਮਿਆਨ ਪਹੁੰਚਣ ਵਾਲੇ ਨੇ, ਪਰ ਉਸ ਤੋਂ ਪਹਿਲਾਂ ਬਹੁਤ ਹੀ ਵਧੀਆ, ਬਹੁਤ ਹੀ ਸ਼ਾਨਦਾਰ ਮੁਕਾਬਲੇ ਦੀ ਸ਼ੁਰੂਆਤ ਹੋਣ ਜਾ ਰਹੀ ਹੈ।
ਇਹ ਜਰਖੜ ਖੇਡਾਂ ਦੀ ਇੱਕ ਵਿਲੱਖਣ ਆ ਵੀ ਜਿੱਦਾਂ ਅਰਜਨਾ ਅਵਾਰਡ ਦੀ ਇੱਕ ਅਹਿਮੀਅਤ ਆ, ਜਰਖੜ ਦੇ ਅਵਾਰਡ ਦੀ ਵੀ ਉੱਦਾਂ ਹੀ ਅਹਿਮੀਅਤ ਆ। ਅਤੇ ਉੱਘੇ ਰਾਜਨੀਤਿਕ ਲੋਕ, ਕੈਬਨਿਟ ਮਿਨਿਸਟਰ, ਮੈਂਬਰ ਰਾਜ ਸਭਾ ਸੰਤ ਬਲਬੀਰ ਸਿੰਘ ਸੀਚੇਵਾਲ, ਗੁਰਮੀਤ ਸਿੰਘ ਜੀ ਖੁੱਡੀਆਂ, ਅਮਨ ਅਰੋੜਾ ਜੀ ਉਚੇਚੇ ਤੌਰ 'ਤੇ ਪੁੱਜਣਗੇ।
ਮੇਰੇ ਸੱਜੇ ਹੱਥ ਕਿਲਾ ਰਾਏਪੁਰ ਦੀ ਟੀਮ ਹੈ ਤੇ ਮੇਰੇ ਖੱਬੇ ਹੱਥ ਸੰਗਰੂਰ।
ਫਿਰ ਸ਼ਾਮ ਨੂੰ ਚਾਰ ਕੁ ਵਜੇ ਗਾਇਕੀ ਦਾ ਖੁੱਲ੍ਹਾ ਅਖਾੜਾ ਲੱਗੂ, ਜਿਹਦੇ ਜੈਜੀ ਬੀ, ਗਿੱਲ ਹਰਦੀਪ, ਨਿਰਮਲ ਸਿੱਧੂ, ਹਰਖ ਚੀਮਾ, ਕਲਾਕਾਰ, ਕਾਫੀ ਕਲਾਕਾਰ ਆਉਣਗੇ।
ਬਹੁਤ ਹੀ ਵਧੀਆ ਮੈਚ ਦੀ ਸ਼ੁਰੂਆਤ, ਕਿਲਾ ਰਾਏਪੁਰ ਵਰਸਸ ਸੰਗਰੂਰ।
ਅਪਕਮਿੰਗ ਕਲਾਕਾਰ ਵੀ ਹੈਗੇ ਨੇ ਤੇਜਵੰਤ ਕਿੱਟੂ ਕਿੱਟੂ ਦੇ ਅਤੇ ਕਬੱਡੀ ਦੇ ਬੜੇ ਫਸਵੇਂ ਮੁਕਾਬਲੇ ਨੈਬ ਸਿੰਘ ਜਾਂ ਗਰੇਵਾਲ ਜੋਧਾ ਕਬੱਡੀ ਕੱਪ ਹੋਏਗਾ ਅਤੇ ਜਿਹਦੇ ਲਈ ਬੜਾ ਫਸਵਾਂ ਮੁਕਾਬਲਾ ਦੇਖਣ ਵਾਲਾ ਹੋਏਗਾ। ਕੁੱਲ ਮਿਲਾ ਕੇ ਜਰਖੜ ਦੀਆਂ ਖੇਡਾਂ ਇੱਕ ਇਤਿਹਾਸ ਦਾ ਨਵਾਂ ਪੰਨਾ ਰਚ ਕੇ ਜਾਣਗੀਆਂ। ਹੁਣ ਥੋੜ੍ਹੇ ਟਾਈਮ ਬਾਅਦ ਹੀ ਸਾਡੇ ਖੇਤੀਬਾੜੀ ਮੰਤਰੀ ਤਰਨਪ੍ਰੀਤ ਸੌਂਦ ਆ ਰਹੇ ਨੇ ਅਤੇ ਉਹਨਾਂ ਨੂੰ ਅਸੀਂ ਇੱਥੇ।
ਜਰਖੜ ਸਾਹਿਬ, ਜਿਵੇਂ ਅਕੈਡਮੀਆਂ ਦੇ ਮੈਚ ਹੁੰਦੇ ਆ ਆਮ, ਪਹਿਲਾਂ ਆਪਾਂ ਦੇਖਦੇ ਰਹੇ ਹਾਂ, ਤੇ ਤੁਸੀਂ ਆਪਣਾ ਇੱਕ ਪਿੰਡ ਜਾਂ ਓਪਨ ਕਿਹੜੇ ਕਿਹੜੇ ਮੁਕਾਬਲੇ ਨੇ?
ਦੇਖੋ, ਅਸੀਂ ਅਕੈਡਮੀ ਮੈਂ ਤਾਂ ਨਹੀਂ ਕਰਾਉਂਦੇ, ਉਹ ਪੈਸੇ ਦਾ ਉਜਾੜਾ। ਮੈਂ ਤਾਂ ਕਹੂੰਗਾ, ਸਿੱਧੀ ਗੱਲ ਦੱਸਾਂ, ਪੰਦਰਾਂ ਪੰਦਰਾਂ ਲੱਖ ਰੁਪਈਆ ਦੋ ਘੰਟੇ ਲਈ ਉਜਾੜ ਦੇਣਾ ਜਾਂ ਵਿਆਹ ਦੇ ਵਿੱਚ ਦੋ ਘੰਟੇ ਦੇ ਵਿਆਹ ਲਈ ਪੱਚੀ ਪੱਚੀ ਲੱਖ ਰੁਪਈਆ ਲਾ ਦੇਣਾ ਕੋਈ ਚੰਗੀ ਗੱਲ ਨਹੀਂ ਹੈਗੀ।
ਹਾਂ ਹਾਂ ਹੂੰ
ਜਰਖੜ ਖੇਡਾਂ 'ਚ ਅੱਜ ਅੱਠ ਸਾਲ ਦਾ ਬੱਚਾ ਵੀ ਖੇਡ ਕੇ ਗਿਆ, ਅੱਜ ਪੰਤਾਲੀ ਸਾਲ ਦਾ ਬਜ਼ੁਰਗ ਵੀ ਹਾਕੀ ਖੇਡ ਕੇ ਗਿਆ ਵਾ।
ਜੀ।
ਜਰਖੜ ਖੇਡਣ ਦਾ ਮਕਸਦ ਆ ਅਸੀਂ ਖੇਡ ਪਨੀਰੀ ਤਿਆਰ ਕਰਨੀ, ਖੇਡ ਸੱਭਿਆਚਾਰ ਨੂੰ ਮਜ਼ਬੂਤ ਕਰਨਾ, ਖੇਡ ਕਲਚਰ ਨੂੰ ਮਜ਼ਬੂਤ ਕਰਨਾ। ਮੇਨ ਮਕਸਦ ਇਹ ਹੈ ਵੀ ਸਾਡੇ ਬੱਚੇ ਖੇਡਣ ਨਾਲ ਜੁੜਨ। ਮੈਂ ਦਾਅਵੇ ਨਾਲ ਕਹਿਣਾ, ਅਗਰ ਜਰਖੜ ਵਰਗੀ ਸਪੋਰਟਸ ਐਕਟੀਵਿਟੀ, ਜਰਖੜ ਵਰਗਾ ਖੇਡ ਸਟੇਡੀਅਮ ਪੰਜਾਬ ਦੇ ਹਰ ਪਿੰਡ 'ਚ ਬਣ ਜਾਵੇ ਤਾਂ ਪੰਜਾਬ 'ਚ ਡਰੱਗ ਦੀ ਸਮੱਸਿਆ ਹਮੇਸ਼ਾ ਲਈ ਖਤਮ ਹੋ ਜਾਊਗੀ। ਸਾਡੇ ਐਨ ਆਰ
ਜਰਖੜ ਸਾਹਿਬ, ਤੁਹਾਡੀ ਇੱਕ ਵਿਲੱਖਣਤਾ ਤੇ ਨਜ਼ਰ ਆਉਂਦੀ ਆ, ਸਟੇਡੀਅਮ ਦੇਖ ਕੇ ਵੀ ਵਿਲੱਖਣਤਾ ਨਜ਼ਰ ਆਉਂਦੀ ਆ, ਤੇ ਤੁਸੀਂ ਕਈ ਵਾਰੀ ਕਹਿੰਦੇ ਹੋ ਵੀ ਜਿਹੜੇ ਪਥੇਰ ਕਰਦੇ ਆ ਜਾਂ ਭੱਠਿਆਂ ਤੇ ਲੱਗੇ ਹੋਏ ਬੱਚੇ ਨੇ, ਤੁਹਾਡੇ ਕੋਲੇ ਉਹ ਵੀ ਆਉਂਦੇ ਆ?
ਬਿਲਕੁਲ ਜੀ, ਸਾਡੇ ਕੋਲੇ ਪੰਜਾਹ ਪਰਸੈਂਟ ਬੱਚੇ ਲੇਬਰ ਕਲਾਸ ਬੱਚੇ ਨੇ, ਪੰਜਾਹ ਕੁ ਮੈਂ ਕਿਹਾ ਨੱਬੇ ਪਰਸੈਂਟ ਬੱਚੇ ਲੇਬਰ ਕਲਾਸ ਨੇ ਔਰ ਪੰਜਾਹ ਪਰਸੈਂਟ ਤਾਂ ਬਹੁਤ ਹਾਇਰ ਲੈਵਲ 'ਤੇ ਬਹੁਤ ਗਰੀਬ ਨੇ ਵਿਚਾਰੇ, ਜੇ ਜਿਹੜੇ ਨੂੰ ਇੱਕ ਰੋਟੀ ਖਾਣੀ ਵੀ ਔਖੀ ਆ, ਅਤੇ ਉਹ ਬੱਚੇ ਨੇ ਸਾਡੇ ਕੋਲ ਭੱਠਿਆਂ ਲੇਬਰ ਦੇ ਬੱਚੇ ਹੀ।
ਕਿਹੜੇ ਕਿਹੜੇ ਆਉਂਦੇ ਆ? ਜੀ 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 ਜੀ।
ਜਿਹੜਾ ਹੁਣ ਪ੍ਰਾਇਮਰੀ ਸਕੂਲ ਦੀ ਇੱਕ ਸਟੇਟ ਗੇਮਸ ਹੋਈ ਆ, ਜਰਖੜ ਉਹ 'ਚ ਚੈਂਪੀਅਨ ਬਣਿਆ ਪੰਜਾਬ 'ਚੋਂ। ਸਾਡਾ ਇੱਕੋ ਹੀ ਬੱਚੇ ਨੇ ਪਹਿਲਾਂ ਬਲਾਕ ਜਿਤਾਈ, ਫਿਰ ਸਟੇਟ ਜ਼ਿਲ੍ਹਾ ਜਿਤਾਇਆ, ਫਿਰ ਸਟੇਟ ਜਿਤਾਈ, ਅਤੇ ਉਹਦੇ ਬੱਚੇ ਦਾ ਦਾਦਾ ਦਾਦੀ ਮਾਂ ਬਾਪ ਭੱਠੇ 'ਤੇ ਲੇਬਰ ਕਰਦੇ ਨੇ। ਅਤੇ ਮਤਲਬ ਸਾਨੂੰ ਇਹ ਮਾਣ ਵਾਲੀ ਗੱਲ ਆ ਵੀ ਅਸੀਂ ਲੇਬਰ ਕਲਾਸ ਬੱਚਿਆਂ ਲਈ ਇੰਨਾ ਕੰਮ ਕਰ ਰਹੇ ਹਾਂ।
ਬਹੁਤ ਚੰਗਾ, ਬਹੁਤ
thank you ਜੀ, ਬਹੁਤ ਮਿਹਰਬਾਨੀ।
ਧੰਨਵਾਦ, ਧੰਨਵਾਦ। ਹਾਂਜੀ,
ਆ ਦੇਖੋ ਜੀ, ਆਹ ਬੱਚੇ ਨੇ ਸਾਰੇ ਲਗਭਗ ਆਪਣਾ ਪੂਅਰ ਫੈਮਿਲੀ ਨਾਲ ਰਿਲੇਟਡ ਨੇ ਅਤੇ ਇਹ ਬੱਚੇ ਸਾਡੀ ਅਕੈਡਮੀ ਦਾ ਇੱਕ ਜਿਵੇਂ ਕਿ ਜੰਜਾਂ ਨੇ ਆਉਣ ਵਾਲਾ ਫਿਊਚਰ ਇਹਨਾਂ ਦੇ ਵਿੱਚ ਦੀਂਦਾ, ਆਉਣ ਵਾਲੇ ਟਾਈਮ ਬਹੁਤ ਚੰਗੇ ਪਲੇਅਰ ਬਣਨਗੇ। ਹਾਂ ਵੀ ਦੱਸੋ ਬਈ।
ਗਰੀਬ ਘਰਾਂ ਦੇ ਬੱਚੇ ਨੇ ਇਹ ਸਾਰੇ। ਬੇਟਾ, ਕੀ ਨਾਂ ਤੁਹਾਡਾ
ਨਾਮ Vishu.
ਹੈ?
My name is Vishu Kumar.
ਆ ਡੈਡੀ ਕੀ ਕਰਦੇ ਆ?
Daddy sewerage board 'ਚ ਕੰਮ ਕਰਦੇ।
ਲੇਬਰ?
ਹਾਂਜੀ।
ਓਕੇ ਓਕੇ, ਤੇ ਕਿੰਨੇ ਚਿਰ ਤੋਂ ਖੇਡਦੇ ਹੋ ਇੱਥੇ?
ਇਸ ਸਾਲ ਹੀ ਆਏ।
ਓਕੇ, ਹਾਕੀ ਖੇਡਣੀ ਆ ਕਿ ਹੋਰ ਵੀ ਗੇਮ ਖੇਡਦੇ ਹੋ ਕੋਈ?
ਹਾਕੀ ਖੇਡਦੇ।
ਓਕੇ, ਤੇਰਾ ਨਾਮ ਕੀ ਹੈ ਪੁੱਤਰ?
ਜਸਕਰਨ ਸਿੰਘ ਜੀ।
ਤੇਰੇ ਡੈਡੀ ਕੀ ਕਰਦੇ ਆ?
ਮੇਰੇ ਡੈਡੀ ਸਿਕਿਉਰਿਟੀ ਗਾਰਡ ਆ ਜੀ।
ਸਿਕਿਉਰਿਟੀ ਗਾਰਡ ਹੈ। ਤੇ ਕਿੰਨੇ ਚਿਰ ਤੋਂ ਖੇਡਦੇ ਹੋ?
ਮੈਨੂੰ ਦੂਜਾ ਸਾਲ ਆ ਜੀ।
ਠੀਕ ਆ, ਕਿਵੇਂ ਲੱਗਦਾ ਜਰਖੜ ਖੇਡਾਂ ਦਾ?
ਵਧੀਆ ਜੀ।
ਕਿਆ ਬਾਤ ਹੈ, ਬੱਚੇ ਨੇ ਛੋਟੇ ਛੋਟੇ। ਤੇਰਾ ਨਾਮ ਕੀ ਹੈ ਵੀ?
ਬੋਲ ਬਈ।
ਪ੍ਰਿਆਂਸ਼ੂ ਹੈ ਪ੍ਰਿਆਂਸ਼ੂ।
ਹਾਂਜੀ, ਫਾਦਰ ਸਾਹਿਬ ਕੀ ਕਰਦੇ ਆ?
ਜੀ, ਸਾਡੇ ਡੈਡੀ ਫੈਕਟਰੀ ਕੰਮ ਕਰਦੇ।
ਫੈਕਟਰੀ 'ਚ ਕੰਮ ਕਰਦੇ ਆ। ਹਾਂ, ਕਿੱਥੇ ਖੇਡਦਾ? ਫੁੱਲ ਬੈਕ ਖੇਡਦਾ, ਸੈਂਟਰ ਖੇਡਦਾ, ਫਾਰਵਰਡ ਖੇਡਦਾ, ਕਿੱਥੇ? ਮੈਂ ਰਾਈਟ ਔਨ।
ਰਾਈਟ ਆਊਟ ਖੇਡਦੇ।
ਤੇ ਕੀ ਲੱਗਦਾ ਜਰਖੜ ਖੇਡਾਂ ਦਾ? ਤੁਸੀਂ ਕਿੰਨੇ ਚਿਰ ਤੋਂ ਜੁੜੇ ਹੋਏ ਹੋ?
ਜੀ, ਅਸੀਂ ਦੋ ਸਾਲ ਤੋਂ।
ਦੋ ਸਾਲ ਤੋਂ। ਵਧੀਆ ਲੱਗਦਾ?
ਹਾਂਜੀ।
ਓਕੇ, ਖੁਰਾਕ ਫਿਰ ਕੀ ਕੀ ਖਾਂਦੇ ਹੋ?
ਜੀ, ਡਾਈਟ ਲੈ ਕੇ ਆਉਂਦੇ ਹਾਂ।
ਓਕੇ ਬੇਟਾ, ਤੇਰਾ ਨਾਂ ਕੀ ਆ?
My name is Jigar.
ਬਹੁਤ ਵਧੀਆ Try ਕੀਤੀ ਸੀ ਪਰ
Okay, ਕਿੰਨਵੀਂ ਕਲਾਸ 'ਚ ਪੜ੍ਹਦੇ ਹੋ?
Eighth class ਜੀ।
ਤੇਰਾ ਨੇ ਪੂਰੀ ਟੀਮ ਗੋਲ ਨਹੀਂ ਕਰ ਸਕੀ।
ਤੇ ਕਿਵੇਂ ਲੱਗਦਾ ਜਰਖੜ ਖੇਡਾਂ ਤੇ ਤੁਹਾਨੂੰ?
ਵਧੀਆ ਜੀ।
ਕਿੰਨੇ ਚਿਰ ਤੋਂ ਜੁੜੇ ਹੋਏ ਹੋ?
ਦੋਨੇ ਟੀਮਾਂ ਬਹੁਤ ਵਧੀਆ ਬੱਲਾ ਬੱਲੀ
ਆਹੀ ਸਾਲ ਆਇਆ ਜੀ।
ਡੈਡੀ ਕੀ ਕਰਦੇ ਆ?
ਕੀਤਾ ਹੋਇਆ ਮੈਚ।
ਪਲੰਬਰ ਦਾ ਕੰਮ ਜੀ, ਪਲੰਬਰ ਦਾ ਕੰਮ।
ਹੈਂ? ਪਲੰਬਰ ਦਾ ਕੰਮ ਕਰਦੇ ਆ।
ਬਹੁਤ
ਪਿਆਰੇ ਦਰਸ਼ਕੋ, ਆਹ ਦੇਖ ਲਓ, ਜਰਖੜ ਖੇਡਾਂ ਦੀ ਇੱਕ ਵਿਲੱਖਣਤਾ ਹੈ।
ਔਰ ਪੰਜ ਮਿੰਟ ਇਸ ਟਾਈਮ ਬਾਅਦ
ਜਿੱਦਾਂ ਜਗਰੂਪ ਜਰਖੜ ਜੀ ਕਹਿੰਦੇ ਹੁੰਦੇ ਆ ਵੀ ਜਿਹੜੇ ਭੱਠਿਆਂ ਤੇ ਪਥੇਰ ਕਰਦੇ ਆ ਬੱਚੇ, ਉਹ ਵੀ ਇਸ ਅਕੈਡਮੀ ਨਾਲ ਜੁੜੇ ਹੋਏ ਆ। ਆਹ ਖੇਡ ਸਟੇਡੀਅਮ ਆ। ਮੈਂ ਤੇ ਅਕਸਰ ਆਖਦਾ ਹੁੰਦਾ ਵੀ ਜਗਰੂਪ ਸਿਆਂ, ਤੂੰ ਡਿਜ਼ਾਈਨਰ ਜਿੱਥੇ ਵਧੀਆ, ਜਿੱਥੇ ਪ੍ਰਬੰਧਕ ਵਧੀਆ, ਉੱਥੇ ਆ ਡਿਜ਼ਾਈਨ ਕੀਤਾ ਹੋਇਆ ਸਾਰਾ ਸਟੇਡੀਅਮ ਤੁਸੀਂ ਦੇਖ ਸਕਦੇ ਹੋ। ਔਰ ਇੱਕ ਪਾਸੇ ਹਾਕੀ, ਇੱਕ ਪਾਸੇ ਟਰਫ ਹਾਕੀ, ਇੱਕ ਪਾਸੇ ਫੁੱਟਬਾਲ, ਵਾਲੀਬਾਲ। ਸੋ ਬਹੁਤ ਹੀ ਵਿਲੱਖਣਤਾ ਇਹਨਾਂ ਖੇਡਾਂ ਦੀ। ਸੋ ਆਓ ਦਿਖਾਉਂਦੇ ਹਾਂ ਤੁਹਾਨੂੰ ਹੋਰ ਵੀ ਕੁਝ ਮੈਚ। ਆ ਲਓ, ਚੱਲਦੇ ਹਾਂ ਆਪਾਂ ਖੇਡ ਸਟੇਡੀਅਮ ਦੇ ਵਿੱਚ। ਆ ਟਰਫ ਹਾਕੀ ਜਿਹੜੀ ਹੈ ਇੱਕ ਸਟੇਡੀਅਮ।
ਅੱਜ ਦੇ ਇਸ ਖੇਡ ਮੇਲੇ ਨੂੰ ਕਵਰ ਕਰ ਰਹੇ ਨੇ। ਅਸੀਂ ਪੂਰੀ ਟੀਮ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਬੀਬੀ ਸਰਜੀਤ ਕੌਰ
ਮੋਸਟ welcome, ਨਿੱਘੀ ਜੀ ਨੂੰ ਆਖਦੇ ਹਾਂ। ਸਰਦਾਰ ਅਵਤਾਰ ਸਿੰਘ ਜੀ ਆਨੰਦਪੁਰੀ ਸਾਹਨੇਵਾਲ ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਖੇਡਾਂ ਨੂੰ ਹਰ ਸਾਲ ਹੈ ਉਚੇਚੇ ਤੌਰ ਤੇ ਪੁੱਜ ਕੇ ਕਵਰ ਕਰ ਰਹੇ ਨੇ।
ਐਸ ਡਾਟ ਹਾਕੀ ਬਲਾਕ ਇਹ।
ਅਵਤਾਰ ਸਿੰਘ ਜੀ ਆਨੰਦਪੁਰੀ ਸਾਹਿਬ, ਬਹੁਤ ਬਹੁਤ ਸਵਾਗਤ। ਸਰਦਾਰ ਇੰਦਰਜੀਤ ਸਿੰਘ ਜੀ ਬੋਲਾਪੁਰ, ਜਿਨ੍ਹਾਂ ਦਾ ਬਹੁਤ ਪਿਆਰਾ ਚੈਨਲ ਹੈ ਔਨ ਏਅਰ, ਉਹਨਾਂ ਦੀ ਟੀਮ ਵੀ ਉਚੇਚੇ ਤੌਰ ਤੇ ਪੁੱਜੀ ਹੈ। ਉਹਨਾਂ ਨੂੰ ਵੀ ਅਸੀਂ ਇੱਥੇ ਪੁੱਜਣ ਤੇ ਨਿੱਘੀ ਜੀ ਨੂੰ ਆਖਦੇ ਹਾਂ, ਉਹਨਾਂ ਦਾ ਵੀ ਸਵਾਗਤ ਹੈ।